ਪਿਆਰਿਆ, ਜਿੱਥੇ ਬਾਬੇ ਨਾਨਕ ਨੇ ਅਵਤਾਰ ਧਾਰਿਆ।
ਉਹ ਜੱਗ ਵਿੱਚ ਹੋਇਆ ਸੀ ਨਿਸ਼ਾਨਾ ਉਸ ਦਾ,
ਯਾਰ ਦਿਲਦਾਰ ਸੀ ਮਰਦਾਨਾ ਉਸ ਦਾ। ਜੱਗ ਵਿੱਚ ਹੋਇਆ ਸੀ ਨਿਸ਼ਾਨਾ ਉਸ ਦਾ,
ਯਾਰ ਦਿਲਦਾਰ ਸੀ ਮਰਦਾਨਾ ਉਸ ਦਾ।
ਬਾਲੇ ਸੰਧੂ ਨਾਲ ਪੱਕਾ ਪਿਆਰ ਪਾ ਲਿਆ, ਬਾਲੇ ਸੰਧੂ ਨਾਲ ਪੱਕਾ ਪਿਆਰ ਪਾ ਲਿਆ।
ਉਹ ਤੂੰ ਬਾਬਾ ਨਾਨਕਾ ਜਗਤ ਤਾਰਿਆ, ਜਾਵਾਂ ਉਸ ਧਰਤੀ ਤੋਂ ਵਾਰੀ ਪਿਆਰਿਆ, ਜਿੱਥੇ ਬਾਬੇ ਨਾਨਕ ਨੇ ਅਵਤਾਰ ਧਾਰਿਆ। ਜਾਵਾਂ ਉਸ ਧਰਤੀ ਤੋਂ ਵਾਰੀ ਪਿਆਰਿਆ,
ਜਿੱਥੇ ਬਾਬੇ ਨਾਨਕ ਨੇ ਅਵਤਾਰ ਧਾਰਿਆ। ਜਾਵਾਂ ਉਸ ਧਰਤੀ ਤੋਂ ਵਾਰੀ ਪਿਆਰਿਆ, ਜਿੱਥੇ ਬਾਬੇ ਨਾਨਕ ਨੇ ਅਵਤਾਰ ਧਾਰਿਆ।
ਉਹ ਵੀਹ ਰੁਪਈਏ ਲੈ ਕੇ ਬਾਬੇ ਹੱਟ ਖੋਲਿਆ, ਤੇਰਾ ਤਰਨਾ ਤੋਂ ਘੱਟ ਨਹੀਂ ਉਹ ਤੋਲਿਆ।
ਵੀਹ ਰੁਪਈਏ ਲੈ ਕੇ ਬਾਬੇ ਹੱਟ ਖੋਲਿਆ,
ਤੇਰਾ ਤਰਨਾ ਤੋਂ ਘੱਟ ਨਹੀਂ ਉਹ ਤੋਲਿਆ। ਪੈਸੇ ਦੇ ਲਈ ਦਮੜੀ ਵਾਲਾ ਗਾ ਕੇ ਆ ਗਿਆ, ਪੈਸੇ ਦੇ ਲਈ ਦਮੜੀ ਵਾਲਾ ਗਾ ਕੇ ਆ ਗਿਆ।
ਉਹ ਵੀ ਪੰਡਾ
ਪਾ ਕੇ ਆਪਣੇ ਘਰ ਨੂੰ ਜਾ ਰਿਹਾ।
ਜਾਵਾਂ
ਉਸ ਧਰਤੀ ਤੋਂ ਵਾਰੀ ਪਿਆਰਿਆ, ਜਿੱਥੇ ਬਾਬੇ ਨਾਨਕ ਨੇ ਗਿਆਨ ਧਿਆਨ ਕੁਛ ਕਰਮ ਨਾ ਜਾਣਾ, ਸਤਿਗੁਰੂ ਸਾਰ ਨਾ ਜਾਣਾ ਤੇਰੀ।
ਅਵਤਾਰ ਧਾਰਿਆ।
ਸਭ ਤੇ ਵੱਡਾ ਸਤਿਗੁਰੂ ਨਾਨਕ, ਉਹ ਜਿਨ ਕਲ ਰਾਖੀ ਮੇਰੀ।
ਜਾਵਾਂ ਉਸ ਧਰਤੀ ਤੋਂ ਵਾਰੀ ਪਿਆਰਿਆ, ਜਿੱਥੇ ਬਾਬੇ ਨਾਨਕ ਨੇ ਅਵਤਾਰ ਧਾਰਿਆ।
ਤੇਰੀ ਧਰਤੀ ਤੋਂ ਵਾਰੀ ਪਿਆਰਿਆ, ਜਿੱਥੇ ਬਾਬੇ ਨਾਨਕ ਨੇ ਅਵਤਾਰ ਧਾਰਿਆ। ਓ ਹਿੰਦੂਆਂ ਦਾ ਗੁਰੂ ਮੋਮਨਾਂ ਦਾ ਪੀਰੇ,
ਭਾਗਾਂ ਵਾਲੀ ਭੈਣ ਨਾਨਕੀ ਦਾ ਵੀਰੇ। ਹਿੰਦੂਆਂ ਦਾ ਗੁਰੂ ਮੋਮਨਾਂ ਦਾ ਵੀਰੇ,
ਭਾਗਾਂ ਵਾਲੀ ਭੈਣ ਨਾਨਕੀ ਦਾ ਵੀਰੇ। ਭੁੱਖਾ ਸੀ ਬਟਾਲੇ ਕੰਧ ਨੂੰ ਖਿਲਾਰਿਆ, ਭੁੱਖਾ ਸੀ ਬਟਾਲੇ ਕੰਧ ਨੂੰ
ਖਿਲਾਰਿਆ। ਤੂੰ ਬਾਬਾ ਨਾਨਕਾ ਜਗਤ ਤਾਰਿਆ।
ਜਾਵਾਂ ਉਸੇ ਧਰਤੀ ਤੋਂ ਵਾਰੀ ਪਿਆਰਿਆ, ਜਿੱਥੇ ਬਾਬੇ ਨਾਨਕ ਨੇ ਅਵਤਾਰ ਧਾਰਿਆ।
ਵਾਰੀ ਪਿਆਰਿਆ, ਜਿੱਥੇ ਬਾਬੇ ਨਾਨਕ ਨੇ।
ਕੱਚੇ ਕੋਠੇ ਨੂੰ ਜੇ ਕਰ ਲਿਪੀਏ ਨਾ, ਉਹ ਵੀ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਚੁਗਲਖੋਰ ਨੂੰ ਜਿੰਨਾ ਵੀ ਡੱਕ ਲਈਏ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਗੁੱਸੇ ਖੋਰ ਬੰਦੇ ਨੂੰ ਜਿੰਨਾ ਵੀ ਡਾਟ ਲਈਏ, ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦਾ। ਸਿੱਖਾਂ ਗੁਰੂ ਦੇ ਗੁਰੂ ਦੇ ਕਹਿਣੇ ਤੇ ਜੇ ਨਾ ਚੱਲੀਏ, ਪੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ।
ਹੋ ਜਾਵਾਂ
ਉਸੇ ਧਰਤੀ ਤੋਂ ਵਾਰੀ ਪਿਆਰਿਆ, ਜਿੱਥੇ ਬਾਬੇ ਨਾਨਕ ਨੇ ਅਵਤਾਰ ਧਾਰਿਆ। ਉਹ ਪਾਂਦੇ ਪਾਸ ਬਾਬਾ ਨਾਨਕ ਪੜਨੇ ਕੱਲਿਆ,
ਪਾਂਦੇ ਨੂੰ ਪੜਾ ਕੇ ਗੁਰੂਆਂ ਨੇ ਪਾਂਦੇ ਪਾਸ ਬਾਬਾ ਨਾਨਕ।
ਕੱਲਿਆ।